Hello everyone. Hello everyone, hope you all are doing well. ਅੱਜ ਤੋਂ ਪਹਿਲਾਂ ਵੀ ਜਿਹੜੀਆਂ ਕਲਾਸਿਸ ਦੋ ਲਗਾ ਚੁੱਕੇ ਹਾਂ ਆਪਾਂ, ਤਾਂ ਅਸੀਂ ਇਸ ਪਲੇਟਫਾਰਮ ਤੇ P S TET, C TET ਹੋਵੇ ਚਾਹੇ ਐਚ ਟੈਟ ਹੋਵੇ, ਉਸ ਦੇ ਲਈ ਪੰਜਾਬੀ ਗ੍ਰਾਮਰ ਤੇ ਪੰਜਾਬੀ ਪੈਡਾਗੋਜੀ ਦੋਨਾਂ ਦੀ ਤਿਆਰੀ ਜਿਹੜੀ ਹੈ ਉਹ ਸਟਾਰਟ ਕਰ ਚੁੱਕੇ ਹਾਂ। ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਅਸੀਂ ਸਵਰ ਵਰਗੀਕਰਨ ਅਤੇ ਵਿਅੰਜਨ ਵਰਗੀਕਰਨ ਟੌਪਿਕ ਹੈ ਜਿਹੜਾ ਉਹ ਡਿਸਕਸ ਕਰ ਚੁੱਕੇ ਹਾਂ। ਅੱਜ ਅਸੀਂ ਭਾਸ਼ਾ ਅਤੇ ਇਸ ਦੀਆਂ ਉਪਭਾਸ਼ਾਵਾਂ ਬਾਰੇ ਸਾਰਾ ਡਿਟੇਲ ਦੇ ਵਿੱਚ ਪੜਾਂਗੇ। ਔਰ ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਜਿੰਨੀਆਂ ਵੀ ਵੀਡੀਓਜ਼ ਜਾਂ ਕੰਟੈਂਟ ਤੁਹਾਨੂੰ ਪ੍ਰੋਵਾਈਡ ਕਰਵਾਇਆ ਜਾ ਰਿਹਾ ਉਹ ਫ੍ਰੀ ਆਫ ਕਾਸਟ ਹੈ। ਕਾਫੀ ਚੈਨਲਸ we free of cost ਕਰਾ ਰਹੇ ਆ ਔਰ ਤੁਹਾਨੂੰ ਚੰਗੇ ਤਰੀਕੇ ਦੇ ਨਾਲ ਪੰਜਾਬੀ ਦੀ ਪੈਡਾਗੋਜੀ ਤੇ ਗ੍ਰਾਮਰ ਦੋਨੋਂ ਹੀ ਮੈਂ ਕਰਵਾਉਂਗੀ। ਔਰ ਇਸ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਤਾਂ ਅੱਜ ਅਸੀਂ ਸਟਾਰਟ ਕਰਦੇ ਹਾਂ ਭਾਸ਼ਾ। ਸਭ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਭਾਸ਼ਾ ਕੀ ਹੁੰਦੀ ਹੈ। ਭਾਸ਼ਾ ਕੀ ਹੁੰਦੀ ਹੈ? ਜਿਸ ਦੇ ਨਾਲ ਅਸੀਂ ਇੱਕ ਦੂਜੇ ਨਾਲ ਆਪਦੇ ਮਨ ਦੇ ਭਾਵ ਜਿਹੜੇ ਉਹ ਪ੍ਰਗਟ ਕਰਦੇ ਹਾਂ। ਤਾਂ ਭਾਸ਼ਾ ਸੰਚਾਰ ਦਾ ਇੱਕ ਸ਼ਾਬਦਿਕ ਸਾਧਨ ਹੈ। ਕਿਸੇ ਇਲਾਕੇ ਦੇ ਵਸਨੀਕ ਜਿਹੜੇ ਬੋਲ ਕੇ ਜਾਂ ਲਿਖ ਕੇ ਆਪਣੇ ਭਾਵਾਂ ਤੇ ਵਿਚਾਰਾਂ ਨੂੰ ਦੂਸਰਿਆਂ ਅੱਗੇ ਪੇਸ਼ ਕਰਨ, ਉਸ ਨੂੰ ਕੀ ਕਹਿੰਦੇ ਆ? ਬੋਲੀ ਜਾਂ ਭਾਸ਼ਾ ਕਿਹਾ ਜਾਂਦਾ। ਮਤਲਬ ਚਾਹੇ ਅਸੀਂ ਬੋਲ ਕੇ ਕਿਸੇ ਨੂੰ ਕੁਛ ਕਹੀਏ, ਚਾਹੇ ਲਿਖ ਕੇ ਕਹੀਏ, ਠੀਕ ਹੈ, ਉਹ ਕੀ ਜਦੋਂ ਦੂਸਰੇ ਅੱਗੇ ਤੁਸੀਂ ਆਪਦੇ ਭਾਵ ਪ੍ਰਗਟ ਕਰੋਗੇ, ਉਹਨੂੰ ਕੀ ਕਹੋਗੇ? ਭਾਸ਼ਾ ਜਾਂ ਬੋਲੀ। ਦੋ ਪ੍ਰਕਾਰ ਦੀ ਹੁੰਦੀ ਹੈ, ਬੋਲਚਾਲ ਦੀ ਭਾਸ਼ਾ, ਮੌਖਿਕ ਭਾਸ਼ਾ, ਲਿਖਤੀ ਭਾਸ਼ਾ। ਉਸ ਤੋਂ ਬਾਅਦ ਆ ਜਾਂਦਾ ਹੈ ਉਪਭਾਸ਼ਾ। ਉਪਭਾਸ਼ਾ ਕਿਹੜੀ ਹੁੰਦੀ ਹੈ? ਜਿਹੜੀ ਕਿਸੇ ਖਾਸ ਖੇਤਰ ਦੇ ਵਿੱਚ ਬੋਲੀ ਜਾਂਦੀ ਹੈ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਉਪਭਾਸ਼ਾ ਕਹਿੰਦੇ ਹਾਂ। ਜਿਵੇਂ ਪੰਜਾਬ ਦੀਆਂ ਉਪਭਾਸ਼ਾਵਾਂ ਕਿੰਨੀਆਂ ਨੇ? ਚਾਰ ਨੇ, ਮਾਝੀ, ਦੁਆਬੀ, ਮਲਵਈ ਤੇ ਪੁਆਧੀ। ਪੋਠੋਹਾਰੀ ਤੇ ਮੁਲਤਾਨੀ ਪਹਿਲਾਂ ਵੀ ਇਹਦੇ ਵਿੱਚ ਐਡ ਸੀਗੀਆਂ, ਬਟ ਚਾਰ ਹੀ ਤੁਹਾਨੂੰ ਪੁੱਛੀਆਂ ਜਾਂਦੀਆਂ, ਇਹਨਾਂ ਤੇ ਹੀ ਤੁਹਾਨੂੰ ਕੁਐਸਚਨ ਜਿਹੜਾ ਆਉਂਦਾ। ਤਾਂ ਫਸਟ ਹੈਗੀ ਹੈ ਮਾਝੀ ਉਪਬੋਲੀ।
ਮਾਝੀ ਦੇ ਵਿੱਚ ਕੀ ਹੁੰਦਾ? ਮਾਝੀ ਜਿਹੜੀ ਉਹ ਕਿੱਥੇ ਕਿੱਥੇ ਬੋਲੀ ਜਾਂਦੀ? ਤੁਹਾਨੂੰ ਕੁਐਸਚਨ ਕਿਵੇਂ ਪੁੱਛਿਆ ਜਾਂਦਾ, ਪੀ ਐਸ ਟੈਟ ਹੋਵੇ ਚਾਹੇ ਸੀ ਟੈਟ ਹੋਵੇ। ਇੱਕ ਤਾਂ ਤੁਹਾਨੂੰ ਉਪਭਾਸ਼ਾ ਦੇ ਉੱਪਰ ਤੁਹਾਨੂੰ ਕੋਈ ਨਾ ਕੋਈ ਚਾਰ ਲਾਈਨਾਂ ਦਿੱਤੀਆਂ ਹੋਣਗੀਆਂ ਕਿ ਵੀ ਕਿਹੜੀ ਇਹਦੇ ਵਿੱਚੋਂ ਸਹੀ ਹੈ ਉਪਭਾਸ਼ਾ ਦੇ ਲਈ, ਤੁਸੀਂ ਉਹ ਦੇਖਣਾ ਹੋਊਗਾ। ਦੂਜਾ ਹੈਗਾ ਪੰਜਾਬ ਦੀਆਂ ਉਪਭਾਸ਼ਾਵਾਂ ਕਿਹੜੀਆਂ ਨੇ, ਜਾਂ ਤਾਂ ਆਪਸ਼ਨ ਦੇ ਵਿੱਚ ਚਾਰੇ ਹੋਣਗੀਆਂ ਜਾਂ ਇਹਨਾਂ ਵਿੱਚੋਂ ਇੱਕ ਕਿਹੜੀ ਹੈ ਇਹ ਪੁੱਛਿਆ ਜਾਂਦਾ। ਤਾਂ ਤੁਸੀਂ ਉੱਥੇ ਦੇਖਣਾ ਹੋਊਗਾ ਕਿ ਕਿਹੜੀ ਤੁਹਾਨੂੰ ਦਿੱਤੀ ਗਈ ਹੈ, ਮਾਝੀ ਦਿੱਤੀ ਹੈ, ਦੁਆਬੀ ਦਿੱਤੀ ਹੈ, ਮਲਵਈ ਜਾਂ ਪੁਆਧੀ। ਹੋਰ ਤੁਹਾਨੂੰ ਕਿਸ ਤਰੀਕੇ ਨਾਲ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਕਿੱਥੇ ਕਿੱਥੇ ਬੋਲੀਆਂ ਜਾਂਦੀਆਂ, ਠੀਕ ਹੈ। ਜਿਵੇਂ ਮਾਝੀ ਦਾ ਪੁੱਛ ਲੈਣਗੇ ਵੀ ਕਿੱਥੇ ਕਿੱਥੇ ਬੋਲੀ ਜਾਂਦੀ ਹੈ। ਆਪਸ਼ਨਸ ਚਾਰ ਹੁੰਦੀਆਂ, ਚਾਰਾਂ 'ਚੋਂ ਤੁਸੀਂ ਇੱਕ ਜਿਹੜੀ ਉਹ ਦੇਖਣੀ ਹੁੰਦੀ ਹੈ, ਠੀਕ ਹੈ। ਜਿਵੇਂ ਲਾਹੌਰ, ਅੰਮ੍ਰਿਤਸਰ ਹੈ, ਗੁਰਦਾਸਪੁਰ ਹੈ, ਇੱਥੇ ਜਿਹੜੀ ਮਾਝੀ ਜਿਹੜੀ ਆ ਉਹ ਬੋਲੀ ਜਾਂਦੀ ਹੈ। ਤਾਂ ਤੁਹਾਨੂੰ ਆਪਸ਼ਨਸ ਦੇ ਵਿੱਚ ਪਜ਼ਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਜਿਵੇਂ ਮਾਝੀ ਦਾ ਤੁਹਾਨੂੰ ਪੁੱਛ ਲਿਆ ਵੀ ਕਿੱਥੇ ਬੋਲੀ ਜਾਂਦੀ ਹੈ, ਤਾਂ ਮਾਝੀ ਦੇ ਵਿੱਚ ਤੁਸੀਂ ਤੁਹਾਨੂੰ ਪਤਾ ਹੈ ਕਿ ਕਿੱਥੇ ਬੋਲੀ ਜਾਂਦੀ ਹੈ, ਲਾਹੌਰ, ਅੰਮ੍ਰਿਤਸਰ ਤੇ ਗੁਰਦਾਸਪੁਰ। ਉਸ ਤੋਂ ਬਾਅਦ ਆ ਗਿਆ ਦੁਆਬੀ। ਦੁਆਬੀ ਉਪਬੋਲੀ ਕਿੱਥੇ ਬੋਲੀ ਜਾਂਦੀ ਹੈ? ਇਹ ਉਪਬੋਲੀ ਜਿਹੜੀ ਆ ਬਿਆਸ ਤੇ ਸਤਲੁਜ ਦੇ ਵਿਚਕਾਰਲੇ ਇਲਾਕੇ ਦੀ ਜਿਹੜੀ ਹੈਗੀ ਹੈ, ਇਹ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਤੇ ਨਵਾਂ ਸ਼ਹਿਰ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ। ਇਹ ਤੁਸੀਂ ਯਾਦ ਰੱਖਣੀ ਹੈ ਕਿ ਕਿੱਥੇ ਕਿੱਥੇ ਬੋਲੀ ਜਾਂਦੀ ਹੈ। P S TET, C TET ਦੇ ਵਿੱਚ ਇਸ ਤਰ੍ਹਾਂ ਕੁਐਸਚਨ ਬਣ ਜਾਂਦਾ। ਮਲਵਈ ਉਪਬੋਲੀ ਕਿੱਥੇ ਬੋਲੀ ਜਾਂਦੀ ਹੈ? ਇਹ ਉਪਬੋਲੀ ਫਿਰੋਜ਼ਪੁਰ, ਲੁਧਿਆਣਾ, ਪਟਿਆਲਾ, ਫਰੀਦਕੋਟ, ਬਠਿੰਡਾ, ਸੰਗਰੂਰ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਨੈਕਸਟ ਹੈ ਪੁਆਧੀ। ਇਹ ਉਪਬੋਲੀ ਜ਼ਿਲ੍ਹਾ ਰੋਪੜ, ਪਟਿਆਲਾ ਦਾ ਪੂਰਬੀ ਹਿੱਸਾ, ਸੰਗਰੂਰ ਦਾ ਮਲੇਰਕੋਟਲਾ ਇਲਾਕੇ ਵਿੱਚ ਬੋਲੀ ਜਾਂਦੀ ਹੈ। ਇਹਨਾਂ ਚਾਰਾਂ ਦੇ ਵਿੱਚੋਂ ਹੀ ਤੁਹਾਨੂੰ ਕੁਐਸਚਨ ਬਣਦਾ। ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਸਵਰ ਵਰਗੀਕਰਨ, ਵਿਅੰਜਨ ਵਰਗੀਕਰਨ ਜਿਹੜਾ ਉਹ ਕਰ ਚੁੱਕੇ ਹਾਂ। ਤਾਂ ਪੀ ਐਸ ਟੈਟ ਹੋਵੇ ਚਾਹੇ ਸੀ ਟੈਟ ਹੋਵੇ, ਉਸ ਦੇ ਲਈ ਪੰਜਾਬੀ ਪੈਡਾਗੋਜੀ, ਪੰਜਾਬੀ ਗ੍ਰਾਮਰ ਸਾਰੀ ਆਪਾਂ ਡਿਟੇਲ ਦੇ ਵਿੱਚ ਇਸ ਚੈਨਲ ਤੇ ਡਿਸਕਸ ਕਰਾਂਗੇ। ਤਾਂ ਵੱਧ ਤੋਂ ਵੱਧ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਇਹ ਸਾਰਾ ਕੁਝ ਫ੍ਰੀ ਆਫ ਕਾਸਟ ਹੈ, ਤਾਂ ਆਪਣੀ ਮਿਹਨਤ ਤੁਹਾਡੀ ਜ਼ਰੂਰੀ ਹੈ। ਜੇ ਅਸੀਂ ਆਪ ਮਿਹਨਤ ਕਰਾਂਗੇ ਤਾਂ ਸਫਲ ਜ਼ਰੂਰ ਹੋਵਾਂਗੇ। ਤਾਂ ਕੱਲ੍ਹ ਦੇ ਵਿੱਚ ਆ ਜਿਹੜਾ ਕੱਲ੍ਹ ਕਲਾਸ ਆਪਾਂ ਲਵਾਂਗੇ, ਉਸ ਦੇ ਵਿੱਚ ਅਸੀਂ ਵਿਆਕਰਨ ਬਾਰੇ ਪੜਾਂਗੇ। ਵਿਆਕਰਨ ਦੇ ਜਿਹੜੇ ਮੁੱਖ ਅੰਗ ਨੇ, ਜਿਵੇਂ ਧੁਨੀ, ਸ਼ਬਦ, ਵਾਕ, ਅਰਥ, ਇਹ ਅੱਗੇ ਦੀ ਅੱਗੇ ਡਿਟੇਲ ਦੇ ਵਿੱਚ ਪੜਾਂਗੇ। ਵਰਨਬੋਧ ਬਾਰੇ, ਸ਼ਬਦ ਬੋਧ, ਵਾਕ ਬੋਧ, ਅਰਥ ਬੋਧ, ਇਹ ਸਾਰੇ ਆਪਾਂ ਕੱਲ੍ਹ ਨੂੰ ਡਿਸਕਸ ਕਰਾਂਗੇ। ਤਾਂ ਪੰਜਾਬੀ ਦੀ ਤੁਸੀਂ ਟੈਨਸ਼ਨ ਲੈਣੀ ਬੰਦ ਕਰੋ, ਵੱਧ ਤੋਂ ਵੱਧ ਜਿਹੜਾ ਚੈਨਲ ਨੂੰ ਲਿੰਕ ਇਹਦਾ ਸ਼ੇਅਰ ਕਰ ਦਿਓ।
ਇਸ ਪੰਜਾਬੀ ਦੇ ਜਿਹੜੀ ਪੀ ਐਸ ਟੈਟ ਦੇ ਲਈ ਹੈ, ਚਾਹੇ ਸੀ ਟੈਟ ਹੈ, ਸਭ ਦੇ ਲਈ ਤਿਆਰੀ ਆਪਾਂ ਚੈਨਲ ਤੇ ਕਰਾਂਗੇ। ਕੱਲ੍ਹ ਆਪਾਂ ਵਿਆਕਰਨ ਦਾ ਕੋਈ ਵੀ ਟੌਪਿਕ ਡਿਸਕਸ ਕਰਾਂਗੇ। Thank you so much. Have a nice day.